ਕਿੰਨੇ ਦਿਨ ਹੋ ਗਏ ਸੌਦਾ ਮੁੱਕੇ ਨੂੰ, ਨਾ ਤਾਂ ਪਾਪਾ ਸੁਣਦਾ ਮੇਰੀ ਗੱਲ ਤੇ ਨਾ ਸੁੱਖਾ, ਤੇ ਨਾ ਇਹ ਮੈਨੂੰ ਜਾਣ ਦਿੰਦੇ ਆ। ਹੁਣ ਮੈਨੂੰ ਜਾਣਾ ਪਊਗਾ, ਕਿਤੇ ਆ ਵੀ ਨਾ ਜਾਣ। ਚਲੋ ਰੱਬ ਰਾਖਾ ਹੀ ਆ। ਚੰਨੀ ਸੇਠ ਦੁਕਾਨ 'ਚ ਹੀ ਆ?
ਹਾਂ ਹਾਂ ਭਾਬੀ, ਦੁਕਾਨ 'ਚ ਹੀ ਆ। ਓਹੋ ਭਾਬੀ, ਤੂੰ ਇੰਨਾ ਭਾਰ ਕਿਉਂ ਚੱਕਿਆ, ਤੂੰ ਸੁੱਖੇ ਨੂੰ ਭੇਜ ਦਿੰਦੀ।
ਬੇ ਕਾਹਨੂੰ ਗਾਲਾਂ ਦਵਾਉਣਾ ਸੁੱਖੇ ਨੂੰ, ਜੇ ਉਹ ਕੰਮ ਵਾਲਾ ਹੁੰਦਾ ਤਾਂ ਸਾਡੇ ਤੇ ਅੱਜ ਆਹ ਟਾਈਮ ਕਿਉਂ ਆਉਂਦਾ? ਤਾਂ ਮੈਂ ਆਈ ਆਂ।
ਓਹੋ।
ਲੈ ਲਵਾ ਛੇਤੀ। ਨਾਲੇ ਹੁਣ ਐ ਕਰ, ਨਾਲੇ ਤਾਂ ਮੈਨੂੰ ਦੇ ਦੇ ਸੌਦਾ, ਨਾਲੇ ਜਿੰਨੇ ਪੈਸੇ ਬਚੇ ਜਮ੍ਹਾਂ ਕਰ ਲਈ ਮੇਰੇ।
ਓ ਭਾਬੀ, ਤੈਨੂੰ ਮੈਂ ਸੌਦਾ ਤਾਂ ਦੇ ਦੂੰਗਾ, ਪਰ ਤੇਰੇ ਪੈਸੇ ਜਮ੍ਹਾਂ ਨਹੀਂ ਹੁੰਦੇ।
ਕਿਉਂ ਬੇ, ਪੈਸੇ ਕਿਉਂ ਨਹੀਂ ਜਮ੍ਹਾਂ ਹੁੰਦੇ?
ਭਾਬੀ, ਤੁਹਾਡੀ ਤਾਂ ਪਹਿਲਾਂ ਹੀ ਉਧਾਰ ਬਹੁਤ ਖੜੀ ਆ। ਕਦੇ ਤਾਂ ਤਾਇਆ ਲੈ ਜਾਂਦਾ ਸਮਾਨ ਉਧਾਰ ਤੇ ਕਦੇ ਸੁੱਖਾ।
ਬੇ ਗੱਲ ਸੁਣ ਲਾ, ਉਹਨਾਂ ਦੇ ਮਾਰ ਗੋਲੀ, ਮੇਰਾ ਵਰਕਾ ਅੱਡ ਲਾ ਲਾ, ਉਹ ਤੇ ਲਿਖ ਲਾ ਮੇਰਾ ਹਿਸਾਬ।
ਉਹ ਭਾਬੀ, ਉਹ ਤਾਂ ਗੱਲ ਠੀਕ ਆ, ਪਰ ਉਹ ਵੀ ਤਾਂ ਤੁਹਾਡੇ ਪਰਿਵਾਰ ਚੋਂ ਹੀ ਆ।
ਨਾ ਨਾ ਵੇ, ਹੈ ਤਾਂ ਘਰ ਚੋਂ ਹੀ, ਪਰ ਕਣਕ ਤਾਂ ਮੈਂ ਹੀ ਲੈ ਕੇ ਆਈ ਹੈਗੀ। ਨਾਲੇ ਉਹ ਤਾਂ ਸੌ ਕੁਛ ਖਾਂਦੇ ਨੇ, ਮੈਂ ਤਾਂ ਸਾਰਾ ਦਿਨ ਭੁੱਖੀ ਮਰਦੀ ਰਹਿੰਦੀ ਆ, ਮੈਂ ਤਾਂ ਆਪਦਾ ਸਮਾਨ ਵੀ ਲੈ ਕੇ ਜਾਊਂਗੀ।
ਅੱਛਾ ਅੱਛਾ ਅੱਛਾ, ਇਹ ਗੱਲ ਆ ਭਾਬੀ, ਚੰਗਾ ਦੱਸ ਫਿਰ।
ਨਾਲੇ ਤਾਂ ਪਰਚੀ ਤੇ ਸਮਾਨ ਲਿਖਿਆ ਪਿਆ, ਇਹ ਪਾ ਦੇ ਮੈਨੂੰ, ਤੇ ਨਾਲੇ ਦੋ ਪੈਕਟ ਪਾ ਦੀਂ ਭੁਜੀਏ ਦੇ, ਤੇ ਤਿੰਨ ਚਾਰ ਪੈਕਟ ਪਾ ਦੀਂ ਬਿਸਕੁਟਾਂ ਦੇ ਕਾਜੂ ਵਾਲਿਆਂ ਦੇ, ਤੇ ਨਾਲੇ ਤੇਰੇ ਕੋਲੇ ਉਹ ਹੈਗੀ ਆ ਬਰਫੀ ਪੋਲੀ ਜਿਹੀ?
ਹਾਂ ਭਾਬੀ, ਹੈਗੀ ਆ।
ਨਾਲੇ ਇੱਕ ਡੱਬਾ ਉਹ ਵੀ ਪਾ ਦੀਂ ਤੇ ਸਾਡੇ ਘਰੇ ਭੇਜ ਦੀਂ, ਤੇ ਨਾਲੇ ਜਿੰਨੇ ਪੈਸੇ ਬਚੇ ਜਮ੍ਹਾਂ ਕਰ ਦੀਂ ਮੇਰੇ ਖਾਤੇ 'ਚ, ਤੇ ਕਿਸੇ ਨੂੰ ਦੱਸੀਂ ਨਾ। ਜੇ ਸੁੱਖੇ ਨੂੰ ਪਤਾ ਲੱਗ ਗਿਆ ਤਾਂ ਭੈੜਾ ਹੀ ਬਾਹਲਾ ਗਾ, ਕੰਜਰ ਇੱਕ ਪਾਸੇ ਕੁੱਟੀ ਜਾਊ ਮੇਰੇ ਤਾਂ।